ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਬਾਈ ਜੀ? ਅੱਜ ਖੜੇ ਆਂਗੇ ਤਰਕਸ਼ੀਲ ਚੌਂਕ ਦੇ ਜਮਾ ਨੇੜੇ ਬਾਈ ਜੀ, ਪੰਜਾਬ ਢੂਲਾ ਐਂਡ ਤਰਪਾਲ ਸਟੋਰ ਤੇ। ਦੇਖ ਸਕਦੇ ਹੋ ਬਾਈ ਜੀ, ਇੱਥੇ ਨਾ ਬਾਈ ਜਮਾ ਬਾਜਾਖਾਨੇ ਦੇ ਨੇੜੇ ਤੇ ਤਰਕਸ਼ੀਲ ਚੌਂਕ ਦੇ ਜਮਾ ਵਿਚਾਲੇ ਬਾਈ ਬਾਈਆਂ ਦੀ ਲੋਕੇਸ਼ਨ ਹੈਗੀ। ਜੇ ਤੁਹਾਡੇ ਘਰੇ ਬਾਈ ਜੀ ਮੋਟਰਸਾਈਕਲ, ਕਾਰ, ਠੀਕ ਆ, ਟਰੱਕ, ਪਿਕਅਪ, ਟਰੈਕਟਰ, ਕੰਬਾਈਨ ਹੈਗੀ ਆ, ਤਾਂ ਬਾਈ ਜੀ ਇੱਥੋਂ ਤੁਸੀਂ ਤਰਪਾਲਾਂ ਵੀ ਲਿਜਾ ਸਕਦੇ ਹੋਗੇ ਤੇ ਨਾਲੇ ਤੁਸੀਂ ਬਾਈ ਜੀ ਕਵਰ ਵੀ ਲਿਜਾ ਸਕਦੇ ਹੋਗੇ। ਮਤਲਬ ਤੁਹਾਡਾ ਟਰੈਕਟਰ ਵੀ, ਮੋਟਰਸਾਈਕਲ ਵੀ ਪੂਰੇ ਦਾ ਪੂਰਾ ਕਵਰ ਹੋ ਜਾਊਗਾ ਤੇ ਜਿੱਪਾਂ ਵਾਲੇ ਕਵਰ ਮਿਲਣਗੇ। ਤੇ ਆਜੋ ਬਾਕੀ ਤੁਹਾਨੂੰ ਦਿਖਾਉਣਾ ਕਿ ਬਾਈ ਕਿੱਦਾਂ ਕਿੱਦਾਂ ਦੀਆਂ ਚੀਜ਼ਾਂ ਆਉਣਗੀਆਂ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਲੈ ਮਿੱਤਰੋ, ਹੁਣ ਤੁਹਾਨੂੰ ਸਭ ਤੋਂ ਪਹਿਲਾਂ ਬਾਈ ਜੀ ਉਹ ਚੀਜ਼ਾਂ ਦਿਖਾਉਣੀਆਂ, ਹਰੇਕ ਘਰ ਦੇ ਵੀਰ ਦੇ ਵਿੱਚ ਮੋਟਰਸਾਈਕਲ ਤਾਂ ਹੈਗਾ। ਤੇ ਆਹ ਚੀਜ਼ ਦੇਖੋ ਬਾਈ ਜੀ, ਮਤਲਬ ਬਾਈ ਆਪਣੇ ਮੋਟਰਸਾਈਕਲ ਤੇ ਲਾਈਟ ਵੀ ਹੁੰਦੀ ਹੈ ਕਿ ਠੀਕ ਹੈ, ਪਰ ਡਿਮ ਵੀ ਹੁੰਦੀ ਹੈ। ਕਈ ਵਾਰ ਪਿਛਲੇ ਆਉਣ ਵਾਲੇ ਵੀਰ ਨੂੰ ਪਤਾ ਨਹੀਂ ਲੱਗਦਾ ਹੈਗਾ ਵੀ ਅੱਗੇ ਮੋਟਰਸਾਈਕਲ ਜਾ ਰਿਹਾ ਜਾਂ ਨਹੀਂ। ਤਾਂ ਤੁਹਾਨੂੰ ਬਾਈ ਜੀ ਇੱਥੋਂ ਆਹ ਜਾਲੀਆਂ ਮਿਲ ਜਾਣਗੀਆਂ, ਠੀਕ ਆ। ਤੇ ਕੋਈ ਵੀ ਬਾਈ ਲੇਬਰ ਵਾਲਾ ਵੀਰ ਜਾਂ ਫੈਕਟਰੀ 'ਚ ਲੱਗਿਆ ਤੇ ਉਹ ਯੂਜ਼ ਕਰ ਸਕਦਾ ਗਾ, ਠੀਕ ਆ ਬਾਈ ਜੀ। ਇਸ ਤੋਂ ਬਾਅਦ ਇਹ ਚੀਜ਼ ਆ ਗਈ ਬਾਈ, ਦੇਖ ਸਕਦੇ ਹੋ ਕਿ ਬੁਲਟ ਮੋਟਰਸਾਈਕਲਾਂ ਦੇ ਕਵਰ, ਠੀਕ ਆ ਬਾਈ ਜੀ। ਦੋਨੇ ਬਾਈ ਜੀ, ਇਹ ਆ ਗਿਆ ਬਾਈ ਜੀ ਫੌਜੀ ਕੱਪੜੇ 'ਚ ਆ ਗਿਆ ਤੇ ਇਹ ਲੈਦਰ ਦੇ ਵਿੱਚ ਆ ਗਿਆ ਬਾਈ। ਕੁਆਲਿਟੀ ਇੱਕ ਨੰਬਰ ਰਹੂਗੀ। ਮਤਲਬ ਜੇ ਤੁਸੀਂ ਘਰੇ ਮੋਟਰਸਾਈਕਲ ਇੱਕ ਵਾਰੀ ਢੱਕ ਕੇ ਖੜਾਤਾ, ਕਈ ਵੀਰ ਹੁੰਦੇ ਨੇ ਬਾਈ ਥੋੜਾ ਟਾਈਮ ਯੂਜ਼ ਕਰਕੇ ਘਰ ਵਿੱਚ ਮੋਟਰਸਾਈਕਲ ਖੜਾ ਦਿੰਦੇ ਨੇਗੇ, ਇਹ ਕਵਰ ਆ ਜਾਂਦਾ ਬਾਈ ਜੀ, ਤੁਸੀਂ ਇਹ ਵੀ ਖਰੀਦ ਕੇ ਲਿਜਾ ਸਕਦੇ ਹੋਗੇ ਫੌਜੀ ਕੱਪੜੇ ਦੇ ਵਿੱਚ। ਤੇ ਅਗਲਾ ਇਹ ਆ ਗਿਆ ਲੈਦਰ ਦੇ ਵਿੱਚ, ਇਹ ਵੀ ਖਰੀਦ ਸਕਦੇ ਹੋਗੇ, ਠੀਕ ਆ। ਅੱਗੇ ਤੁਹਾਨੂੰ ਦਿਖਾਉਣੇ ਆ, ਇਹ ਗੱਡੀਆਂ ਦੇ ਕਵਰ ਆ ਗਏ ਬਾਈ। ਦੇਖੋ, ਚੈੱਕ ਕਰੋ ਬਾਈ, ਵਧੀਆ ਹਾਈ ਕੁਆਲਿਟੀ ਦੇ ਵਿੱਚ ਦੋਨੇ ਕਵਰ ਨੇਗੇ, ਫੌਜੀ ਕੱਪੜੇ 'ਚ ਆ ਗਿਆ ਤੇ ਇਹ ਆ ਗਿਆ ਬਾਈ ਜੀ ਅਮਰੀਕਨ ਕੱਪੜੇ 'ਚ। ਦੇਖ ਸਕਦੇ ਹੋ ਬਾਈ, ਕਨੀ ਬਾਈ ਚੈੱਕ ਕਰੋ ਕਵਰ ਬਾਈ, ਇੱਕ ਨੰਬਰ ਕੁਆਲਿਟੀ ਰਹੂਗੀ। ਮਤਲਬ ਜਿੱਪ ਵਾਲਾ ਆ ਗਿਆ ਬਾਈ, ਮਤਲਬ ਜੇ ਤੁਸੀਂ ਇਹਦੇ ਉੱਤੇ ਗੱਡੀ ਖੜਾ ਕੇ ਇਹ ਤੋਂ ਬਾਅਦ ਚ ਚਾਰੇ ਪਾਸੇ ਇਹਨੂੰ ਨਾ ਜਿੱਪ ਕਰ ਦਿਓ, ਠੀਕ ਆ, ਨਾ ਤੁਹਾਨੂੰ ਬਾਈ ਧੁੱਪ ਦੀ ਟੈਨਸ਼ਨ, ਨਾ ਤੁਹਾਡੀ ਗੱਡੀ ਤੇ ਕੋਈ ਰੇਤਾ ਪਵੇ, ਨਾ ਹੀ ਤੁਹਾਨੂੰ ਦੁਬਾਰੇ ਧੋਣ ਦੀ ਜ਼ਰੂਰਤ ਹੈਗੀ। ਇਹ ਕਵਰ ਵੀ ਤੁਸੀਂ ਇਹ ਲਿਜਾ ਸਕਦੇ ਹੋਗੇ। ਘਰਾਂ ਦੇ ਵਿੱਚ ਕੰਬਾਈਨਾਂ ਵੀ ਹੁੰਦੇ ਨੇ ਕਿਸਾਨ ਭਰਾਵਾਂ ਕੋਲੇ, ਠੀਕ ਆ ਬਾਈ ਜੀ, ਤੇ ਜਾਂ ਫਿਰ ਹੁੰਦੇ ਨੇ ਬਾਹਰ ਸੀਜ਼ਨ ਲਾਉਣ ਜਾਂਦੇ ਨੇਗੇ। ਤੇ ਇਹ ਆ ਗਏ ਬਾਈ ਜੀ ਜਿੱਪ ਵਾਲੇ, ਤੁਸੀਂ ਟਰੈਕਟਰ ਵਾਲੇ ਕਵਰ ਵੀ ਲਿਜਾ ਸਕਦੇ ਹੋਗੇ ਤੇ ਕੰਬਾਈਨ ਵਾਲੇ ਕਵਰ ਵੀ ਲਿਜਾ ਸਕਦੇ। ਕੁਆਲਿਟੀ ਬਈ ਹਰੇਕ ਚੀਜ਼ ਜਿੰਨੀ ਤੁਹਾਨੂੰ ਦਿਖਾਵਾਂਗੇ, ਹਰੇਕ ਦੀ ਇੱਕ ਨੰਬਰ ਕੁਆਲਿਟੀ ਰਹੂਗੀ। ਤੇ ਸੀਟਾਂ ਦੀ ਗੱਲਬਾਤ ਕਰੀਏ, ਖਾਸ ਕਰ ਸੀਟ ਬਈ ਹੁੰਦੀ ਹੈ ਕਿ ਮਤਲਬ ਕਹਿ ਲਈਏ ਬਈ ਟਰੈਕਟਰ ਤੇ ਹਰੇਕ ਨੂੰ ਜ਼ਰੂਰਤ ਹੁੰਦੀ ਹੈ ਵੀ ਵਧੀਆ ਸੀਟ ਹੋਵੇ, ਕੁਆਲਿਟੀ ਵਾਲੀ ਹੋਵੇ ਤੇ ਚੱਲੇ ਵੀ ਜ਼ਿਆਦਾ ਟਾਈਮ ਆ, ਠੀਕ ਆ ਬਾਈ ਜੀ। ਮਤਲਬ ਨੇੜੇ ਮੰਡੀ ਵੀ ਲੱਗਦੀ ਹੈ, ਜਿਹੜੇ ਵੀਰ ਮੰਡੀ 'ਚ ਆਉਂਦੇ ਨੇਗੇ ਤਾਂ ਉਹ ਵੀ ਇੱਥੋਂ ਖਰੀਦ ਕੇ ਲਿਜਾ ਸਕਦੇ ਨੇਗੇ। ਚੈੱਕ ਕਰ ਸਕਦੇ ਹੋ ਬਾਈ ਜੀ, ਇੱਕ ਤੋਂ ਇੱਕ ਚੰਗੀ ਬਈ ਇੱਥੋਂ ਸੀਟ ਮਿਲ ਜੂਗੀ। ਜੌਨ ਡੀਅਰ, ਸਵਰਾਜ 855, ਆਈਸ਼ਰ, ਐਸਕੌਰਟ ਤੇ ਹਰੇਕ ਟਰੈਕਟਰ ਦੀ ਸੀਟ ਮਿਲ ਜੂਗੀ। ਨਾਲ ਨਾਲ ਹੁਣ ਤੁਸੀਂ ਕਹੋਗੇ ਭਰਾ ਬਈ ਵੀ ਸਾਨੂੰ ਟਰਾਲੀਆਂ ਦੇ ਬੈੱਡ ਵੀ ਚਾਹੀਦੇ ਨੇਗੇ, ਠੀਕ ਆ। ਬਣੇ ਬਣਾਏ ਤੁਹਾਨੂੰ ਬਈ ਇੱਥੋਂ ਬੈੱਡ ਮਿਲ ਜਾਣਗੇ। ਮਤਲਬ ਘਰੇ ਜਾਓ ਤੇ ਖੋਲੋ ਤੇ ਨਾਲ ਦੀ ਨਾਲ ਬੰਨੋ, ਠੀਕ ਆ ਬਾਈ ਜੀ, ਬੈੱਡ ਤੁਹਾਡਾ ਨਾਲ ਦੀ ਨਾਲ ਤਿਆਰ ਆ। ਹੁਣ ਘਰੇ ਵੀ ਤੁਹਾਨੂੰ ਬਈ ਕਹਿ ਲਈਏ ਆਪਣੇ ਘਰ ਦੀਆਂ ਔਰਤਾਂ ਨਾਲ ਲੜਨ ਦੀ ਜ਼ਰੂਰਤ ਨਹੀਂ ਹੈਗੀ ਬਈ। ਕਈ ਵਾਰ ਹੁੰਦਾ ਘਰੇ ਉਧੜ ਜਾਂਦੇ ਨੇ ਬੈੱਡ ਜਾਂ ਬਣਾਉਣ ਦੇ ਟਾਈਮ ਤੇ ਬਈ ਉਧਰੋਂ ਸੀਜ਼ਨ ਆ ਜਾਂਦਾ। ਇੱਥੋਂ ਲਿਜਾ ਕੇ ਤੁਸੀਂ ਨਾਲ ਦੀ ਨਾਲ ਬੰਨੋ ਤੇ ਲਾਓ, ਤੇ ਜਦੋਂ ਬਾਈ ਯੂਜ਼ ਕਰਕੇ ਹਟ ਗਏ ਤਾਂ ਇਹਨੂੰ ਬੰਨ੍ਹ ਕੇ ਤੁਸੀਂ ਦੁਬਾਰੇ ਧਰ ਦਿਓ। 100% ਕੁਆਲਿਟੀ ਰਹੂਗੀ ਬਾਈ ਜੀ, ਤੇ ਇਹ ਵੀ ਵਾਟਰਪ੍ਰੂਫ ਦੇ ਵਿੱਚ ਹੋਊਗਾ। ਹਰੇਕ ਵੀਰ ਦੇ ਘਰੇ ਬਈ ਪਸ਼ੂ ਤਾਂ ਹੁੰਦੇ ਨੇ, ਤੁਹਾਨੂੰ ਪਤਾ ਕਰਨਾ। ਆਹ ਦੇਖੋ ਬਈ, ਇੱਥੋਂ ਨਾ ਤੁਹਾਨੂੰ ਬਰਾਂਡਿਆਂ ਨੂੰ ਢੱਕਣ ਵਾਸਤੇ, ਅੰਦਰ ਪਰਦਾ ਕਰਨ ਵਾਸਤੇ ਇਹ ਕਾਗਜ਼ ਮਿਲ ਜੂਗਾ, ਠੀਕ ਆ।
ਤੇ ਇਹ ਕਾਗਜ਼ ਤੁਹਾਨੂੰ ਪਤਾ ਬਈ, ਕਹਿ ਲਈਏ ਆਪਾਂ ਮੋਮੀ ਕਾਗਜ਼ ਆ ਗਿਆ, ਮੋਟਾ ਆ ਗਿਆ ਬਾਈ ਜੀ, ਇਹ ਵੀ ਦੇਖ ਸਕਦੇ ਹੋ, ਇਹ ਵੀ ਲਿਆ ਸਕਦੇ ਹੋ। ਆਹ ਕੁਆਲਿਟੀ ਦਾ ਕਾਗਜ਼ ਆ ਗਿਆ ਬਾਈ। ਇੱਕ ਤੁਹਾਨੂੰ ਸਾਰਿਆਂ ਨੂੰ ਟੌਪ ਦਾ ਕਾਗਜ਼ ਦਿਖਾਉਣਾ ਹੈਗਾ ਬਾਈ ਜੀ। ਆਹ ਸਪੈਸ਼ਲ ਕਾਗਜ਼ ਹੈਗਾ ਬਾਈ, ਠੀਕ ਆ ਬਾਈ ਜੀ। ਤੇ ਕੁਆਲਿਟੀ ਵੀ ਇੱਕ ਨੰਬਰ ਹੈਗਾ ਬਾਈ, ਹਲਕਾ ਵੀ ਬਹੁਤ ਹੈਗਾ ਤੇ ਪਾੜਦਾ ਵੀ ਇੰਨੀ ਹੈ ਨਾ ਬਾਈ ਜੀ। ਠੀਕ ਹੈ ਜੀ, ਲੈ ਮਿੱਤਰੋ ਦੇਖ ਸਕਦੇ ਹੋਗੇ, ਕਿੰਨਾ ਮਰਜ਼ੀ ਜੇ ਦੀ ਮੈਂ ਕਹਿਣਾ ਦੰਦਾਂ ਨਾਲ ਖਿੱਚੀ ਜਾਓ, ਦੰਦ ਟੁੱਟ ਜੂ ਮੈਨੂੰ ਲੱਗਦਾ, ਪਰ ਇਹ ਨਹੀਂ ਪਾੜਦਾ ਹੈਗਾ ਨਾ ਬਾਈ। ਠੀਕ ਆ ਬਾਈ ਜੀ, ਇਹ ਵੀ ਮਿਲ ਜੂਗਾ ਤੁਹਾਨੂੰ ਬਾਈ। ਤੇ ਹੁਣ ਦਿਖਾਉਣਗੇ ਤੁਹਾਨੂੰ ਬਾਈ ਟਰੱਕਾਂ ਵਾਲੀਆਂ, ਟਿੱਪਰਾਂ ਵਾਲੀਆਂ, ਠੀਕ ਆ ਬਾਈ ਜੀ, ਪਿਕਅਪ ਵਾਲੀਆਂ ਤਰਪਾਲਾਂ। ਚਲੋ ਆਹ ਦੇਖ ਸਕਦੇ ਹੋ ਬਾਈ, ਤੁਹਾਨੂੰ ਹਰੇਕ ਪ੍ਰਕਾਰ ਦੀ, ਹਰੇਕ ਵਾਏ ਦੀ ਤਰਪਾਲ ਮਿਲ ਜੂਗੀ। ਆਹ ਦੇਖ ਸਕਦੇ ਹੋ ਬਾਈ ਜੀ, ਆਹ ਆ ਗਈ ਬਾਈ ਜੀ ਲਿਫਾਫੇ ਵਾਲੀ ਇੱਕ ਤਰਪਾਲ ਆ ਨਾ ਬਾਈ ਜੀ, ਪਲਾਸਟਿਕ ਚ। ਠੀਕ ਆ, ਲੈ ਮਤਲਬ ਇਹ ਪਲਾਸਟਿਕ ਵਾਲੀ ਤਰਪਾਲ ਆ ਗਈ ਤੇ ਇਹ ਆ ਗਈ ਬਾਈ ਜੀ ਕੱਪੜੇ ਵਾਲੀ ਆ ਨਾ ਬਾਈ ਜੀ। ਠੀਕ ਹੈ ਜੀ, ਇਹ ਕੱਪੜੇ ਵਾਲੀ ਤਰਪਾਲ ਆ ਗਈ। ਹੁਣ ਕਈ ਵੀਰ ਬਾਈ ਮਤਲਬ ਟਰੱਕ ਵਾਲਾ ਹੁੰਦੇ ਨੇਗੇ, ਆਪਾਂ ਟਰੱਕ ਉਹਦੇ ਤੋਂ ਲੈ ਕੇ ਜਾਂਦੇ ਹਾਂ ਸੜਕ ਉੱਤੋਂ ਦੀ, ਤਾਂ ਨਾ ਰੇਤਾ ਭਰਿਆ ਹੁੰਦਾ ਗਾ ਉਹਦੇ ਵਿੱਚ, ਵੱਟੇ ਭਰੇ ਹੁੰਦੇ ਨੇ, ਤਾਂ ਉਹਨੂੰ ਢੱਕਣ ਵਾਸਤੇ ਬਈ ਇਹ ਵੀ ਤਰਪਾਲਾਂ ਤੁਹਾਨੂੰ ਮਿਲ ਜਾਣਗੀਆਂ। ਕਿੰਨੇ ਬਾਏ ਕਿੰਨੇ ਦੀ ਮਰਜ਼ੀ ਲਿਜਾ ਸਕਦੇ ਹੋ ਬਾਈ ਜੀ। ਆਹ ਦੇਖੋ ਬਾਈ, ਜਿਵੇਂ ਕੰਬਾਈਨਾਂ ਦੇ ਕਵਰ ਕਹੇ ਸੀ, ਇਹ ਵੀ ਪਏ ਨੇ ਬਾਈ, ਫੌਜੀ ਕਵਰ ਵੀ ਆ ਜਾਂਦੇ ਨੇ, ਦੂਜੇ ਵੀ ਆ ਜਾਂਦੇ ਨੇਗੇ। ਡਰਾਈਵਰ ਭਰਾ ਇਹ ਵੀ ਸੋਚ ਰਹੇ ਹੋਣਗੇ, ਚੱਲ ਤਰਪਾਲ ਤਾਂ ਲੈ ਲਈ, ਪਰ ਇੱਕ ਕੰਮ ਵਾਲੀ ਚੀਜ਼ ਤੁਹਾਨੂੰ ਹੋਰ ਦਿਖਾਉਣਾ ਹੈਗੇ। ਆਹ ਲਓ ਬਈ ਦੇਖੋ, ਕੰਟੇਨਰ ਵਾਲੀ ਆ ਗਈ ਵੀ ਬੈਲਟ ਆ ਗਈ ਹੈ ਨਾ ਬਾਈ ਜੀ ਇਹ। ਠੀਕ ਆ ਬਾਈ ਜੀ, ਕੁਆਲਿਟੀ ਇਹਦੀ ਵੀ ਬਾਈ ਇੱਕ ਨੰਬਰ ਰਹੂਗੀ।
ਇੱਕ ਨੰਬਰ ਕੁਆਲਿਟੀ।
ਠੀਕ ਆ ਜੀ, ਇੱਕ ਨੰਬਰ ਬਾਈ ਕੁਆਲਿਟੀ ਰਹੂਗੀ ਬਾਈ। ਬਾਕੀ ਜਿਹੜਾ ਬੱਕਲ ਹੈਗਾ ਵਧੀਆ ਕੁਆਲਿਟੀ ਦਾ ਰਹੂਗਾ, ਵੱਡਾ ਬੱਕਲ ਆ ਨਾ ਬਾਈ?
ਹਾਂ, ਵੱਡਾ ਬੱਕਲ।
ਠੀਕ ਆ ਜੀ, ਲਓ ਮਤਲਬ ਵੱਡਾ ਬੱਕਲ ਰਹੂਗਾ। ਮਤਲਬ ਬਾਈ ਕੋਈ ਉਹ ਤਾਂ ਨਹੀਂ, ਕੁਆਲਿਟੀ 'ਚ ਫਰਕ ਤਾਂ ਨਹੀਂ ਹੋਊਗਾ ਬਾਈ?
ਕੁਆਲਿਟੀ ਬਹੁਤ ਵਧੀਆ ਕਰ।
ਠੀਕ ਆ ਜੀ, ਇੱਕ ਨੰਬਰ ਕੁਆਲਿਟੀ ਹੈਗੀ। ਇਹ ਹੈਗੀਆਂ ਬਈ ਦੇਖ ਸਕਦੇ ਹੋਗੇ ਛਤਰੀਆਂ, ਵੱਡੀਆਂ ਛਤਰੀਆਂ ਆ ਗਈਆਂ ਬਈ, ਦੇਖ ਸਕਦੇ ਹੋ ਘੱਟੋ ਘੱਟ ਇਹਦੇ ਥੱਲੇ ਨਾ ਪੰਜ ਤੋਂ ਛੇ ਬੰਦੇ ਵੜ ਜਾਂਦੇ ਨੇਗੇ, ਮਤਲਬ ਫੁੱਲ ਨਜ਼ਾਰੇ ਵਾਲੀ ਛਤਰੀ ਹੈਗੀ। ਜ਼ਿਆਦੇ ਛਤਰੀਆਂ ਖਰੀਦਣ ਦੀ ਤੁਹਾਨੂੰ ਜ਼ਰੂਰਤ ਨਹੀਂ, ਇੱਕ ਛਤਰੀ ਖਰੀਦ ਲਓਗੇ ਤਾਂ ਤੁਸੀਂ ਬੈਸਟ ਰਹੋਗੇ। ਇਹ ਆ ਗਏ ਬਈ ਟੈਂਟ ਆ ਨਾ ਬਈ, ਮਤਲਬ ਜਦੋਂ ਤੁਸੀਂ ਬਈ ਕਿਸੇ ਵੀ ਪਿਕਨਿਕ ਤੇ ਜਾਂਦੇ ਹੋਗੇ, ਠੀਕ ਆ, ਘੁੰਮਣ ਜਾਂਦੇ ਹੋਗੇ, ਆਪਦੇ ਨਾ ਬਈ ਖੁੱਲੇ ਛੱਤ ਦੇ ਥੱਲੇ, ਖੁੱਲੇ ਅਸਮਾਨ ਦੇ ਥੱਲੇ ਤੁਸੀਂ ਬਈ ਇਹ ਟੈਂਟ ਲਾ ਕੇ ਨਾ ਆਪਦਾ ਪਿਕਨਿਕ ਦਾ ਨਜ਼ਾਰਾ ਲੈ ਸਕਦੇ ਹੋ, ਰੂਮ ਤਿਆਰ ਕਰ ਸਕਦੇ ਹੋਗੇ ਸਿਰਫ ਮਿੰਟਾਂ ਦੇ ਵਿੱਚ। ਠੀਕ ਆ ਬਾਈ ਜੀ। ਅੱਗੇ ਇਹ ਮਲਾਈ ਰੱਸੀ ਆ ਗਈ ਬਈ, ਮਤਲਬ ਜੇ ਤੁਸੀਂ ਇਹਦੇ ਥੱਲੇ ਨਾ ਬਈ ਕੋਈ ਵੀ ਕਹਿ ਲਈਏ ਆਪਾਂ ਤਰਪਾਲ ਆ ਗਈ, ਚਾਹੇ ਦੀ ਕਾਗਜ਼ ਆ ਗਈ, ਜਿੰਨਾ ਮਰਜ਼ੀ ਖਿੱਚੀ ਜਾਓ, ਠੀਕ ਆ, ਇਹ ਲਪੀ ਜਾਊ ਪਰ ਟੁੱਟੂਗੀ ਨਹੀਂ ਤੇ ਨਾ ਹੀ ਕਾਗਜ਼ ਪਾੜੂਗੀ। ਲੈ ਵੀ ਨਾ ਬਾਈ ਨਾ ਕਹਿੰਦਾ ਆਹ ਤਰਪਾਲ ਆ ਜਿਹੜੀ ਸਭ ਤੋਂ ਟੌਪ ਦੀ ਤਰਪਾਲ ਆ, ਸਹੀ ਗੱਲ ਆ ਨਾ ਬਾਈ?
ਹਾਂ, ਰਬੜ ਵਾਲੀ।
ਰਬੜ ਵਾਲੀ ਤਰਪਾਲ ਆ ਗਈ ਇਹ।
ਪਾਣੀ ਪੇ ਮਹੀਨਾ ਖੜਾ ਰਹੇ।
ਠੀਕ ਆ।
ਪਾਣੀ ਨਹੀਂ ਪੈਂਦਾ।
ਠੀਕ ਆ, ਮਹੀਨਾ ਪਾਣੀ ਖੜਾ ਰਹੇ, ਵਿੱਚ ਦੀ ਪਾਣੀ ਨਹੀਂ ਲੰਘਦਾ ਹੈਗਾ। ਠੀਕ ਆ, ਲਓ ਮਿੱਤਰੋ, ਬਾਈ ਕਹਿੰਦਾ ਨਾ ਇੱਕ ਮਹੀਨਾ ਚਾਹੀਦੀ, ਕਈ ਵੀਰ ਹੁੰਦੇ ਨੇਗੇ ਮਹੀਨਾ ਮਹੀਨਾ ਚੀਜ਼ਾਂ ਖੜਾ ਕੇ ਰੱਖ ਲੈਂਦੇ ਨੇ, ਠੀਕ ਆ। ਮਿੱਤਰੋ, ਗੱਡੀਆਂ ਵਾਸਤੇ ਪੂਰਾ ਬੈਸਟ ਆ। ਤੇ ਇੱਕ ਬਈ ਆਹ ਦੇਖ ਸਕਦੇ ਬਈ, ਹਰੇਕ ਪ੍ਰਕਾਰ ਦਾ ਤੁਹਾਨੂੰ ਇਹ ਵੀ ਕਾਗਜ਼ ਮਿਲ ਜੂਗਾ। ਤੇ ਇੱਕ ਤੁਹਾਨੂੰ ਆਹ ਦਿਖਾਉਣੇ ਆ ਬਈ, ਟਿੱਪਰਾਂ ਦੇ ਉੱਤੇ, ਪਿਕਅਪ ਉੱਤੇ, ਗੱਡੀਆਂ ਦੇ ਉੱਤੇ ਇਹ ਬਈ ਤੁਸੀਂ ਲਿਜਾ ਸਕਦੇ ਹੋਗੇ ਤੇ ਦੇਖ ਸਕਦੇ ਬਈ। ਠੀਕ ਹੈ ਜੀ, ਫਾੜਦਾ ਨਹੀਂ ਹੈਗਾ ਬਈ।
ਨਾਲੇ ਪਾਟਿਆ ਹੋਇਆ ਨਾ ਬਈ ਪਹਿਲਾਂ ਇੱਥੋਂ ਹਨਾ?
ਕੱਟ ਲਾ ਕੇ ਰੱਖਿਆ ਵਾ।
ਕੱਟ ਲਾ ਕੇ ਰੱਖਿਆ ਹੋਇਆ, ਜਿੰਨਾ ਮਰਜ਼ੀ ਖਿੱਚੀ ਚਲੋ। ਲੈ ਬਾਈ, ਇਹ ਵੀ ਨਹੀਂ ਪਾੜਦਾ ਹੈਗਾ। ਰੱਸੀਆਂ ਤੁਹਾਨੂੰ ਹਰੇਕ ਪ੍ਰਕਾਰ ਦੀਆਂ ਮਿਲ ਜਾਣਗੀਆਂ, ਦੇਖ ਸਕਦੇ ਹੋ। ਘੱਟੋ ਤੋਂ ਘੱਟ ਨਾ ਬਾਈ ਜੀ ਬਾਈਆਂ ਕੋਲੇ 15 ਤੋਂ 16 ਪ੍ਰਕਾਰ ਦੀਆਂ ਰੱਸੀਆਂ ਹੁੰਦੀਆਂ ਨੇ, ਠੀਕ ਆ। ਆਹ ਦੇਖੋ ਬਈ, ਬੰਡਲਾਂ ਦੇ ਬੰਡਲ ਪਏ ਨੇਗੇ, ਜਿਹੜਾ ਮਰਜ਼ੀ ਆ ਕੇ ਤੁਸੀਂ ਇੱਥੋਂ ਖਰੀਦ ਕੇ ਲਿਜਾ ਸਕਦੇ ਹੋ। ਆਹ ਚੈੱਕ ਕਰੋ ਬਈ, ਹਰੇਕ ਪ੍ਰਕਾਰ ਦੀ ਤੁਹਾਨੂੰ ਰੱਸੀ ਮਿਲ ਜੂਗੀ। ਤੇ ਹੁਣ ਕਈ ਵੀ ਆਪਣੇ ਨੇੜੇ ਤੇੜੇ ਬਈ ਭੂੰਗਾਂ ਦਾ ਕੰਮ ਬਹੁਤ ਜ਼ਿਆਦਾ ਹੈਗਾ। ਹੁਣ ਤੁਹਾਨੂੰ ਲੁਧਿਆਣੇ, ਪਟਿਆਲੇ, ਠੀਕ ਹੈ ਜੀ, ਅੱਗੇ ਹੋਰ ਵੀ ਕਿਸੇ ਏਰੀਆ ਦੇ ਵਿੱਚ ਪਾਣੀਪਤ 'ਚ ਜਾਣ ਦੀ ਜ਼ਰੂਰਤ ਨਹੀਂ ਹੈਗੀ। ਆਹ ਦੇਖੋ ਬਈ, ਇੱਥੇ ਨਾ ਤੁਹਾਨੂੰ ਭੂੰਗਾਂ ਦਾ ਕੱਪੜਾ ਵੀ ਮਿਲ ਜੂਗਾ ਤੇ ਭੂੰਗਾਂ ਤੋਂ ਬਣੀਆਂ ਹੋਈਆਂ ਪੱਲੀਆਂ ਵੀ ਮਿਲ ਜਾਣਗੀਆਂ, ਠੀਕ ਹੈ ਬਾਈ ਜੀ। ਤੇ ਇਹ ਵੀ ਤੁਸੀਂ ਖਰੀਦ ਕੇ ਲਿਜਾ ਸਕਦੇ ਹੋ। ਆਹ ਦੇਖੋ ਬਈ, ਤਰਪਾਲਾਂ ਪਈਆਂ ਨੇਗੀਆਂ, ਠੀਕ ਹੈ। ਆਹ ਤੁਹਾਨੂੰ ਪਹਿਲਾਂ ਦਿਖਾਇਆ ਸੀਗਾ, ਉਵੇਂ ਇਹ ਚੀਜ਼ਾਂ ਪਈਆਂ ਨੇਗੀਆਂ। ਤੇ ਮੰਡੀਆਂ ਦੇ ਵਿੱਚ ਲਾਉਣ ਵਾਸਤੇ ਤੰਬੂਆਂ ਦੀ ਜ਼ਰੂਰਤ ਹੁੰਦੀ ਹੈਗੀ, ਤੁਹਾਨੂੰ ਇੱਥੋਂ ਤੰਬੂ ਵੀ ਮਿਲ ਜਾਣਗੇ ਬਾਈ। ਆਹ ਦੇਖੋ, ਨਾਲ ਦੀ ਨਾਲ ਤੁਸੀਂ ਬਈ ਨਿਗਾਹ ਮਾਰ ਲਓ, ਹਰੇਕ ਤੁਹਾਨੂੰ ਚੀਜ਼ ਮਿਲ ਜੂਗੀ। ਆਹ ਦੇਖੋ ਬਈ, ਸਟਾਕ ਪੂਰਾ ਫੁੱਲ ਹੈਗਾ। ਹਰੇਕ ਬਈ ਪਤਲੀ ਤੋਂ ਪਤਲੀ, ਮੋਟੀ ਤੋਂ ਮੋਟੀ ਬਈ ਜੀ ਤੁਹਾਨੂੰ ਬੱਕਲਾਂ ਵਾਲੀਆਂ ਬੈਲਟਾਂ ਮਿਲ ਜਾਣਗੀਆਂ, ਠੀਕ ਹੈ ਬਾਈ ਜੀ। ਬਾਕੀ ਬਈ ਆਉਣਾ ਕਿੱਥੇ ਹੈਗਾ? ਆਉਣਾ ਹੈਗਾ ਤੁਸੀਂ ਤਰਕਸ਼ੀਲ ਚੌਂਕ ਨੇੜੇ ਬਾਈ ਜੀ, ਟਰੈਕਟਰਾਂ ਦੀ ਮੰਡੀ, ਪੰਜਾਬ ਢੂਲਾ ਸਟੋਰ। ਇੱਥੇ ਆ ਕੇ ਤੁਸੀਂ ਬਾਈ ਜੀ ਕੋਈ ਵੀ ਤਰਪਾਲ ਜਾਂ ਬਈ ਕਹੀਏ ਆਪਾਂ ਟਰੈਕਟਰਾਂ ਦੀਆਂ ਸੀਟਾਂ, ਮਲਾਈ ਰੱਸੀ ਤੇ ਕਵਰ ਖਰੀਦ ਕੇ ਲਿਜਾ ਸਕਦੇ ਹੋਗੇ। ਵੀਡੀਓ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ ਨਾਲ, ਧੰਨਵਾਦ।